ਅਸੀਂ ਹਰਜੋਤ ਬੈਂਸ ਸਿੱਖਿਆ ਮੰਤਰੀ ਦੇ, ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਵੋਟ ਪਾ ਕੇ ਚੁਣਿਆ, ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਪਿਛਲੇ ਇੱਕ ਸੌ ਪੰਤਾਲੀ ਦਿਨਾਂ ਤੋਂ ਹਰਜੋਤ ਬੈਂਸ ਦੇ ਪਿੰਡ ਦੇ ਬਾਹਰ ਧਰਨੇ ਤੇ ਬੈਠੇ ਆ।
ਬੇਨਤੀ ਹੈ, ਫਿਰ ਬਾਕੀ ਗੱਲ ਬਾਤ।
ਕਰੀਬ ਅੱਠ ਦਿਨ ਤੋਂ ਪਾਣੀ ਦੀ ਟੈਂਕੀ ਉੱਪਰ ਚੜ੍ਹ ਕੇ ਭੁੱਖ ਹੜਤਾਲ ਕਰ ਰਹੀ ਮਹਿਲਾ ਪ੍ਰੋਫੈਸਰ ਨੇ ਆਪਣੀ ਹੜਤਾਲ ਖਤਮ ਕਰ ਦਿੱਤੀ ਹੈ। ਜੀ ਹਾਂ, ਪੰਜਾਬ ਦੇ ਸਿੱਖਿਆ ਮੰਤਰੀ ਖੁਦ ਧਰਨਾ ਦੇ ਰਹੇ ਪ੍ਰਦਰਸ਼ਨਕਾਰੀ ਪ੍ਰੋਫੈਸਰਾਂ ਕੋਲ ਪਹੁੰਚੇ ਅਤੇ ਜੂਸ ਪਿਲਾ ਕੇ ਮਹਿਲਾ ਪ੍ਰੋਫੈਸਰ ਦੀ ਭੁੱਖ ਹੜਤਾਲ ਨੂੰ ਖਤਮ ਕਰਵਾਇਆ ਹੈ।
ਬੇਨਤੀ ਹੈ, ਫਿਰ ਬਾਕੀ ਗੱਲ ਬਾਤ।
Rupees sixty received on PhonePe.
ਹੋਰ ਕੌਣ ਕੌਣ ਹੈ ਤੁਹਾਡੇ ਕੋਲ? ਗੁਰਪ੍ਰੀਤ ਹੈ?
ਨਹੀਂ, ਉਹ ਐਡਮਿਟ ਨੇ।
ਇਹ ਵੀ ਆਪਣੇ ਬੱਚੇ ਨੇ। ਅੱਜ ਤੋਂ ਪਹਿਲਾਂ ਇੱਕ ਇੱਕ ਪੰਜ ਅੱਠ ਵਾਲੇ ਅੱਗੇ ਆ ਜਾਓ, ਬਾਕੀ ਤੁਸੀਂ ਅੱਗੇ ਰਿਕਾਰਡਿੰਗ।
ਤੇ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਪੰਜਾਬ ਦੇ ਕਨਵੀਨਰ ਜਸਵਿੰਦਰ ਕੌਰ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਪਿੰਡ ਗੰਭੀਰਪੁਰ 'ਚ ਪਿਛਲੇ ਸੱਤ ਮਹੀਨਿਆਂ ਤੋਂ ਪੱਕੇ ਧਰਨੇ ਤੇ ਬੈਠੇ ਸੀ ਅਤੇ ਧਰਨੇ ਨੇ ਉਸ ਸਮੇਂ ਨਵਾਂ ਮੋੜ ਲੈ ਲਿਆ ਸੀ ਜਦੋਂ ਉਹ ਪਾਣੀ ਦੀ ਵੱਡੀ ਟੈਂਕੀ ਤੇ ਜਾ ਚੜ੍ਹੇ ਸੀ। ਜਸਵਿੰਦਰ ਕੌਰ ਨੇ ਐਲਾਨ ਕੀਤਾ ਸੀ ਕਿ ਉਹ ਉਦੋਂ ਤੱਕ ਥੱਲੇ ਨਹੀਂ ਉਤਰਨਗੇ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਉਹਨਾਂ ਚੇਤਾਵਨੀ ਦਿੱਤੀ ਸੀ ਕਿ ਜੇਕਰ ਪ੍ਰਸ਼ਾਸਨ ਜਾਂ ਸਰਕਾਰ ਨੇ ਉਹਨਾਂ ਨਾਲ ਸਖਤੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਸ ਦੇ ਭਿਆਨਕ ਸਿੱਟੇ ਵੀ ਨਿਕਲ ਸਕਦੇ ਨੇ।
ਸੀ ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਪੰਜਾਬ ਪਿਛਲੇ ਸੱਤ ਮਹੀਨਿਆਂ ਤੋਂ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਪਿੰਡ ਵਿੱਚ ਪੱਕੇ ਮੋਰਚੇ ਤੇ ਬੈਠੇ ਹਾਂ, ਪਰ ਲਗਾਤਾਰ ਮੀਟਿੰਗਾਂ ਦੇ ਬਾਵਜੂਦ ਵੀ ਮੰਤਰੀ ਜੀ ਸਾਡਾ ਕੋਈ ਹੱਲ ਨਹੀਂ ਕਰ ਰਹੇ, ਜਿਸ ਦੇ ਸਿੱਟੇ ਵਜੋਂ ਸਾਡੀ ਇੱਕ ਮਹਿਲਾ ਪ੍ਰੋਫੈਸਰ ਬਲਵਿੰਦਰ ਕੌਰ ਜੀ ਨੂੰ ਸਰਕਾਰ ਨੇ ਮਜਬੂਰ ਕਰ ਦਿੱਤਾ ਜਾਨ ਦੇਣ ਲਈ। ਤੇ ਅੱਜ ਜਿਹੜਾ ਮੇਰੇ ਮਰਨ ਵਰਤ ਦਾ ਦੂਸਰਾ ਦਿਨ ਆ, ਅੱਜ ਮੈਂ ਢੇਰ ਪਿੰਡ ਦੀ ਟੈਂਕੀ ਤੇ ਆ। ਕੱਲ੍ਹ ਜਦੋਂ ਮੈਂ ਮਰਨ ਵਰਤ ਰੱਖਿਆ, ਉਸ ਟਾਈਮ ਸਰਕਾਰ ਜਾਂ ਪ੍ਰਸ਼ਾਸਨ ਨੂੰ ਕੋਈ ਫਰਕ ਨਹੀਂ ਪਿਆ। ਇਸ ਲਈ ਜਿਹੜੀ ਹੁਣ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਸਾਡੀਆਂ ਲਾਸ਼ਾਂ ਦੀ ਉਡੀਕ ਕਰ ਰਹੀ ਆ। ਮੈਂ ਅੱਜ ਮੇਰੇ ਮਰਨ ਵਰਤ ਦਾ ਦੂਜਾ ਦਿਨ ਆ। ਇਹ ਮਰਨ ਵਰਤ ਮੈਂ ਹੁਣ ਟੈਂਕੀ ਤੇ ਜਾਰੀ ਰੱਖਾਂਗੀ। ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀ, ਉਦੋਂ ਤੱਕ ਇਹ ਮਰਨ ਵਰਤ ਜਾਰੀ ਰਹੇਗਾ।
ਤੇ ਧਰਨਾਕਾਰੀ ਪ੍ਰੋਫੈਸਰਾਂ ਦਾ ਇਲਜ਼ਾਮ ਹੈ ਕਿ ਸਰਕਾਰ ਨਾਲ ਲਗਾਤਾਰ ਮੀਟਿੰਗਾਂ 'ਚ ਸਿਰਫ ਡੰਗ ਟਪਾਊ ਵਤੀਰਾ ਹੀ ਉਹਨਾਂ ਨਾਲ ਅਪਣਾਇਆ ਜਾ ਰਿਹਾ ਹੈ, ਜਦਕਿ ਕੋਈ ਵੀ ਠੋਸ ਹੱਲ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਜਿਸ ਸਦਕਾ ਉਹਨਾਂ ਦੇ ਮੈਂਬਰਾਂ ਨੂੰ ਹਾਲੇ ਵੀ ਕਾਲਜਾਂ 'ਚ ਨੌਕਰੀਆਂ ਤੇ ਨਹੀਂ ਭੇਜਿਆ ਗਿਆ। ਦੱਸ ਦਈਏ ਕਿ ਪਿਛਲੇ ਦਿਨੀਂ ਇਸੇ ਧਰਨੇ 'ਚ ਸ਼ਾਮਿਲ ਇੱਕ ਮਹਿਲਾ ਪ੍ਰੋਫੈਸਰ ਬਲਵਿੰਦਰ ਕੌਰ ਨੇ ਆਤਮ ਹੱਤਿਆ ਕਰ ਲਈ ਸੀ, ਜਿਸ ਤੋਂ ਬਾਅਦ ਪ੍ਰੋਫੈਸਰ ਲਗਾਤਾਰ ਸਿੱਖਿਆ ਮੰਤਰੀ ਦੇ ਪਿੰਡ 'ਚ ਹੀ ਡਟੇ ਹੋਏ ਨੇ। Bureau report, Central Punjab T V.